ਦਾ ਖਾਲਸਾ ਵੈਜੀ ਫਤਿਹ ਜੋ ਕਿ ਅੱਜ ਆਪਾਂ ਇਕੱਠੇ ਹੋਏ ਐ ਕੈਂਡਲ ਮਾਰਚ ਕੱਢਿਆ ਐ ਜੋ ਬੱਚੇ ਦੀ ਇੱਕ ਭਈਏ ਵੱਲੋਂ ਧਾਇਤ ਕੀਤੀ ਗਈ ਹੈ ਹਨਾ ਅਨੇ ਖੋਲੀ ਇੰਨੀ ਗਲਤ ਕੰਮ ਕੀਤਾ ਗਿਆ ਤੇ ਉਹ ਸਾਰਿਆਂ ਨੂੰ ਪਤਾਗਾ ਕਿ ਜਿਹੜਾ ਆਪਾਂ ਇੱਕ ਗੱਲ ਕਹਿਣੀ ਚਾਹੁੰਦੇ ਜਿਹੜੇ ਹੁਣ ਵੀ ਭਈਆਂ ਦੀ ਸਪੋਰਟ ਕਰਦੇ ਉਹ ਬਹੁਤ ਗਲਤ ਹੈ ਪਹਿਲਾਂ ਤਾਂ ਉਹਨਾਂ ਤੋਂ ਹੀ ਸੋਧਾ ਲੈਣਾ ਚਾਹੀਦਾ ਹੈ ਜਿਹੜੇ ਭਈਆਂ ਦੀ ਸਪੋਰਟ ਕਰਨ ਹੁਣ ਅਸੀਂ ਕੈਂਡਲ ਕੱਜਾ ਕਿ ਭਈਏ ਬਚਾਓ ਪੰਜਾਬ ਬਚਾਓ ਜੇ ਹੁਣ ਵੀ ਉਹ ਸਪੋਰਟ ਕਰਨਗੇ ਤਾਂ ਅਸੀਂ ਸਾਰੇ ਰਲ ਕੇ ਉਹਨਾਂ ਦਾ ਸੌਦਾ ਲਾਣਗੇ ਤੇ ਇੱਥੋਂ ਇਹਨੂੰ ਭਜਾਣਗੇ ਤੇ ਅਸੀਂ ਇਹੀ ਅਪੀਲ ਕਰਦੇ ਆਂ ਵੀ ਜਿਨ੍ਹਾਂ ਨੇ ਵੀ ਭਈਏ ਰੱਖੇ ਹੋਏ ਆ ਉਹ ਆਪਣੀ ਜ਼ਿੰਮੇਵਾਰੀ ਲੈਣ ਵੀ ਅਸੀਂ ਭਈਏ ਰੱਖੇ ਹੋਏ ਆ ਜੇ ਕੱਲੂ ਕੋਈ ਬਾਰਦਾਤ ਹੁੰਦੀ ਹੈ ਤਾਂ ਭਈਆਂ ਵਰਦਾ ਨਹੀਂ ਹੋਊਗਾ ਕਾਰਵਾਈ ਜਿਹੜੇ ਨੇ ਰੱਖੇ ਹੋਏ ਉਹਨਾਂ ਪਰ ਕਾਰਵਾਈ ਕੀਤੀ ਜਾਊਗੀ ਸਿੰਘ ਸਾਹਿਬ ਕਹਿਣਾ ਬੜਾ ਆਸਾਨ ਹੁੰਦਾ ਪਰ ਕਰਦਾ ਅਮਲ ਕੋਈ ਨਹੀਂ ਹੈਗਾ ਕੱਲ ਕੱਲੂ ਅਗਲੇ ਤੁਹਾਨੂੰ ਕਹੋਗੇ ਵੀ ਤੁਸੀਂ ਕੀ ਲੈਣਾ ਹੈ ਕਿਉਂ ਕਿਉਂ ਨਹੀਂ ਲੈਣਾ ਹੈਗਾ ਅਸੀਂ ਕਿਉਂ ਨਹੀਂ ਲੈਣਾ ਹੈਗਾ ਅਸੀਂ ਪੰਜਾਬ ਦੇ ਨਹੀਂ ਹੈਗੇ ਤਾਂ ਭਈ ਇਹ ਬਾਹਰ ਤੋਂ ਆ ਕੇ ਵਸ ਗਿਆ ਸੀ ਉਹਨਾਂ ਨਾਲ ਅਸੀਂ ਸਾਥ ਦਈਏ ਤੇ ਜੇ ਆਪਣੇ ਪੰਜਾਬੀ ਕੋਈ ਕੰਮ ਕਰਦੇ ਆ ਚੰਗਾ ਕੰਮ ਕਰਦੇ ਉਹਨਾਂ ਦਾ ਅਸੀਂ ਸਾਥ ਨਹੀਂ ਦਿੰਦੇ ਹੈਗੇ ਠੀਕ ਹੈ ਨਾ ਜਿਹੜਾ ਬੰਦਾ ਇਦਾਂ ਦਾ ਕਹਿੰਦਾ ਇਹ ਪੰਜਾਬੀ ਵੀ ਕਹਿੰਦਾਗਾ ਵੀ ਹਾਂ ਤੁਸੀਂ ਕੀ ਲੈਣਾਗਾ ਪਹਿਲਾਂ ਤਾਂ ਉਹਦਾ ਹੀ ਸੋਧਾ ਲੱਗਣਾ ਚਾਹੀਦਾ ਬਾਕੀ ਦਾ ਬਾਅਦ ਵਿੱਚ ਰਹੇ ਤੇ ਆਪੇ ਉਹਨਾਂ ਨੂੰ ਅਗਲ ਆ ਜਾਓਗੇ ਵੀ ਹਾਂ ਅਸੀਂ ਭਈਆਂ ਦਾ ਕਿੱਦਾਂ ਸਾਥ ਦਿੰਦੇ ਆ ਜੇਕਰ ਕੋਈ ਇਸ ਸਮੱਸਿਆ ਦਾ ਹੱਲ ਨਹੀਂ ਨਿਕਲਦਾ ਪ੍ਰਵਾਸੀ ਨਹੀਂ ਪੜਦੇ ਤਾਂ ਕਲੈਕਸ਼ਨ ਕੀ ਹੋਵੇਗਾ ਐਕਸ਼ਨ ਤਾਂ ਹੋਊਗਾ ਫਿਰ ਸਾਰਿਆਂ ਪਰ ਲੋਤਰਾ ਫੇਰੂੰਗਾ ਜਿੰਨੇ ਵੀ ਹੋਣਗੇ ਇੱਥੇ ਅਸੀਂ ਇੱਕ ਗੱਲ ਕਹ ਲੂ ਅਸੀਂ 10 ਵਜੇ ਜਾਮ ਲਾਵਾਂਗੇ ਲੈਟਾਂ ਤੇ ਤੇ ਉਹਦੇ ਬਰਤੀ ਕਹ ਲੂ ਅਪੀਲ ਸਾਰਿਆਂ ਨੂੰ ਇੱਕ ਗੱਲੀ ਵਾਰਨਿੰਗ ਦੇ ਦੇਣੀ ਹੈ ਜੋ ਵਾਰਨਿੰਗ ਦੇ ਬਾਅਦ ਨਹੀਂ ਬਾਜੂ ਨਹੀਂ ਆਣਗੇ ਤਾਂ ਫਿਰ ਅਸੀਂ ਸੋਦਾ ਲਾਵਾਂਗੇ ਉਹਨਾਂ ਦਾ ਜ਼ਿੰਮੇਦਾਰ ਸਾਹਿਬ ਤਕਰੀਬਨ 80 ਲੱਖ ਦੇ ਕਰੀਬ ਜਿਹੜੇ ਪ੍ਰਵਾਸੀ ਆ ਪੰਜਾਬ 'ਚ ਬੈਠੇ ਆ ਜੀ ਇੱਕਦਮ ਕਿਵੇਂ ਕੱਢ ਲੂਗੇ ਤੁਸੀਂ ਦੇਖੋ ਇੱਕਦਮ ਤਾਂ ਨਹੀਂ ਹੈਗੇ ਜਿਹੜਾ ਹੁਣ ਆਪਣੇ ਹੱਥ ਵਿੱਚ ਹੈਗਾ ਹੈ ਪਤਾ ਐਵੇਂ ਗਲਤ ਕੰਮ ਕਰ ਰਹੇ ਆ ਤੇ ਉਹਨਾਂ ਨੂੰ ਤਾਂ ਅਸੀਂ ਕੱਢਣਾ ਚਾਹੁੰਦੇ ਨਾ ਉਹਨਾਂ ਨੂੰ ਤਾਂ ਕੱਢੀਏ ਨਾ ਜਿਹੜਾ ਪਤਾ ਹੈਗਾ ਵੀ ਗਲਤ ਕੰਮ ਕਰ ਰਹੇ ਆ ਜਿਹੜੇ ਹੁਣ ਰੇੜੀਆਂ ਲਾ ਰਹੇ ਆ ਕੁਛ ਵੀ ਲਾ ਰਹੇ ਆਗੇ ਜੇ ਇੱਕ ਬੰਦਾ ਆਂਦਾ ਹੈ ਨਾ ਗੱਲ 10 ਬੰਦੇ ਹੋਰ ਆ ਜਾਂਦੇ ਗੈਲ ਤੇ ਆਪਣੇ ਪੰਜਾਬ ਨੂੰ ਕਿੱਦਾਂ ਬਚਾ ਲੂਗੇ ਆਪਾਂ ਜੇ ਕਹਿੰਦੇ ਵੀ ਜੇ 80 ਲੱਖ ਇਹ ਤਾਂ ਦੇਖੋ ਸਰਕਾਰ ਨੂੰ ਵੀ ਚਾਹੀਦਾ ਨਾ ਜੇ ਇੰਨੇ ਉਰੇ ਆ ਰਹੇ ਆ ਤੇ ਇਹਨਾਂ ਪਰ ਪਾਬੰਦੀ ਲਾਣੀ ਚਾਹੀਦੀ ਹੈ ਨਾ ਜਿਨ੍ਹਾਂ ਦੇ ਆਧਾਰ ਕਾਰਡ ਬਣ ਗਏ ਉਹਨਾਂ ਨੂੰ ਕੀ ਕਰੂ ਨੀ ਆਧਾਰ ਕਾਰਡ ਉਹਨਾਂ ਦੇ ਵਾਈਬ੍ਰੇਸ਼ਨ ਕਰਨੀ ਚਾਹੀਦੀ ਇਨਕੁਆਰੀ ਕਰਨੀ ਚਾਹੀਦੀ ਹੈ ਆਧਾਰ ਕਾਰਡ ਉਧਰ ਵੀ ਵਿਆਹ ਜੁਪੀ ਵੀ ਬਣੇ ਹੋਏ ਤੇ ਉਰੇ ਵੀ ਆਧਾਰ ਕਾਰਡ ਬਣਾਈ ਹੋਏ ਆ ਸਿੰਘ ਜੀ ਤੁਸੀਂ ਸਹੀ ਕੰਮ ਕਰ ਰਹੇ ਆ ਜੀ ਸਹੀ ਰਹਿ ਰਹੇ ਆ ਉਹਨਾਂ ਦਾ ਕੀ ਦ ਦੇਖੋ ਜਿਹੜੇ ਹੁਣ ਪੰਜਾਬੀ ਐ ਜਿਨ੍ਹਾਂ ਰੱਖਿਆ ਵਾ ਸਹੀ ਐ ਹੁਣ ਉਹਨਾਂ ਪ੍ਰਤੀ ਅਸੀਂ ਬੋਲਦੇ ਵੀ ਜਿਹੜਾ ਜ਼ਿੰਮੇਵਾਰੀ ਲੈਣਗਾ ਉਹਦਾ ਦਾ ਜ਼ਿੰਮੇਵਾਰ ਉਹ ਹੋਣਗਾ ਜਿਹੜਾ ਹੁਣ ਇੱਥੇ ਕਹਿੰਦੇ ਪੰਜਾਬੀ ਸਾਥ ਦੰਦੇ ਆ ਨਹੀਂ ਉਹਨਾਂ ਨੇ ਰੱਖਿਆ ਵੇ ਭਈਏ ਤੇ ਹੁਣ ਕਹਿੰਦੇ ਵੀ ਇੱਕ ਲਾਟ ਅਸੀਂ ਏਨੇ ਲੱਖ ਆ ਭਈਆ ਨਹੀਂ ਕੱਢ ਸਕਦੇ ਹੈਗੇ ਤੇ ਉਹ ਜ਼ਿੰਮੇਵਾਰੀ ਲੈ ਲੈਣ ਲਿਖਤੀ ਰੂਪ ਵਿੱਚ ਥਾਣੇ ਵਿੱਚ ਦੇਣਾ ਐਮਸੀ ਨੂੰ ਦੇਣਾ ਵੀ ਇਹ ਜ਼ਿੰਮੇਵਾਰ ਫਿਰ ਅਸੀਂ ਰੱਖਿਆ ਵਗਾ ਫਿਰ ਉਹ ਜ਼ਿੰਮੇਵਾਰ ਹੋਣਗੇ ਜਿਆਦਾ ਕਾਉਂਸਲਰ ਸਰਪੰਚ ਜੋ ਰਾਜਨੀਤਿਕ ਲੋਕ ਐ ਉਹ ਸ਼ਹਿ ਦੇ ਰਹੇ ਐ ਜੀ ਉਹਨਾਂ ਵੱਲੋਂ ਬੂਟਾ ਬਣਾਈਆਂ ਗਈਆਂ ਉਹਨਾਂ ਵੱਲੋਂ ਰਾਸ਼ਨ ਕਾਰਡ ਬਣਾਈ ਗਏ। ਇਸੇ ਕਰਕੇ ਤਾਂ ਅਸੀਂ ਕਹਿ ਰਹੇ ਹਾਂ ਵੀ ਜਦੋਂ ਉਹ ਜ਼ਿੰਮੇਵਾਰੀ ਲੈਣਗੇ ਤਾਂ ਫਿਰ ਉਹਨਾਂ ਦਾ ਸਾਰੀ ਕਾਰੋਮਦਾਰ ਉਹਨਾਂ ਦੇ ਉੱਤੇ ਹੋ ਜਾਣਾ ਨਾ। ਰਹਿਣ ਬੇਸ਼ੱਕ ਰਹਿਣ ਕੋਈ ਗੱਲ ਨਹੀਂ ਪਰ ਜੇ ਕੱਲ ਨੂੰ ਬਾਰਦਾਤ ਹੋ ਗਈ ਪਹਿਲਾਂ ਉਹਨਾਂ ਨੂੰ ਫੜਨਗੇ। ਤੁਸੀਂ ਪ੍ਰਸ਼ਾਸਨ ਨਾਲ ਵੀ ਕੋਈ ਗੱਲਬਾਤ ਕੀਤੀ ਹੈ ਕਿ ਇਹਨਾਂ ਦੀ ਵੈਰੀਫਿਕੇਸ਼ਨ ਕਰਾਓ, ਲਾਜ਼ਮੀ ਕਰੋ ਜਿੰਨਾ ਜਿੰਨਾ ਦੇਖੋ ਕੱਲੂ ਅਸੀਂ 10 ਵਜੇ ਦਾ ਟਾਈਮ ਇਸੇ ਕਰਕੇ ਲੈਟਾਂ ਦੇ ਰੱਖਿਆ ਵਾਗਾ। ਸਾਰੂ ਗੱਲਬਾਤ ਉੱਥੇ ਕਰਨਗੇ, ਪ੍ਰਸ਼ਾਸਨ ਵੀ ਆਣਗੇ ਉੱਥੇ। ਸਾਰੇ ਉਹਨਾਂ ਦੇ ਸਾਹਮਣੇ ਮੀਡੀਆ ਦੇ ਸਾ ਠੀਕ ਹੈ ਜੀ ਸਾਹਿਬ ਇਹ ਬਾਰੇ ਹੋਏ ਜਿਹੜੇ ਕਿਸਾਨਾਂ ਫੇਰ ਤੇ ਗ੍ਰਿਕਟੀ ਦੇ ਨੇ ਤੇ ਉਹਨਾਂ ਉਹ ਤਾਂ ਸਾਡੇ ਵਿੱਚ ਧਰਨੇ ਵਿੱਚ ਆਉਂਦੇ ਨਹੀਂ ਹੈਗੇ ਤੇ ਇਹ ਮਜ਼ਦੂਰ ਵਰਗੀ ਧਰਨੇ ਲਾ ਰਿਹਾ ਏ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਦੇਖੋ ਆਪਾਂ ਥੋੜੇ ਜੇ ਕਾਰਜਵਾਸ ਤੇ ਮੈਂ ਪਹਿਲਾਂ ਵੀ ਇਹੀ ਕਹਿੰਦਾ ਸੀਗਾ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਆਪਾਂ ਕਹਿ ਤਾਂ ਦਿੰਦੇ ਹੈਗੇ ਫਿਰ ਮਜ਼ਦੂਰਾਂ ਕਲ ਖੜਨਾ ਵੀ ਚਾਹੀਦਾ ਇੱਕ ਜਗ੍ਹਾ ਇਦਾਂ ਦਾ ਕੇਸ ਹੋਇਆ ਹੈਗਾ ਉੱਥੇ ਅੰਬੀ ਤੋੜੀ ਦੇ ਅੰਬੀ ਪਿੱਛੇ ਥੱਪੜ ਮਾਰ ਕੇ ਕੁੱਟਿਆ ਬੰਦਾ ਜੀ ਤੇ ਮੈਂ ਫਿਰ ਉਹਨਾਂ ਨੂੰ ਕਿਸਾਨਾਂ ਨੂੰ ਇਹੀ ਗੱਲ ਕਹੀ ਹੈ ਮੈਂ ਤੁਸੀਂ ਕਹਿੰਦੇ ਕਿਸਾਨ ਮਜ਼ਦੂਰ ਇਕਤਾ ਜਿੰ ਅੰਬੀਬਿਚੇ ਤੱਪੜ ਮਾਰਿਆ ਕਾਦੀ ਏਕਤਾ ਹੋ ਗਈ ਇਹ ਏਕਤਾ ਦਿਖਾਣੀ ਤਾਂ ਫੇਰ ਏਕਤਾ ਦਿਖਾਓ ਨਾ ਜੇ ਤੋੜ ਵੀ ਲਿਆ ਕੁਝ ਵੱਡੇ ਉਹਨਾਂ ਨੇ ਮੱਝਾਂ ਰੱਖਿਓ ਕੋਈ ਚਾਰਾ ਵੱਢ ਵੀ ਲੇਗੇ ਤਾਂ ਕੀ ਗੱਲ ਹੈ ਸਾਡੀ ਕਹੇ ਏਕਤਾ ਗਈ ਕੋਈ ਨਹੀਂ ਭਾਈ ਚਾਰਾ ਹੈਗਾ ਇਹ ਹੋਣਾ ਚਾਹੀਦਾ ਨਾ ਫੇਰ ਏਕਤਾ ਦਿਖਾਓ ਇੱਕ ਵੀ ਟਰਾਲੀ ਭਈਆਂ ਦੀ ਨਹੀਂ ਗਈ ਹੈਗੀ ਤੇ ਸਾਰੇ ਜਿਹੜੇ ਮਜ਼ਦੂਰ ਗਏ ਨੇ ਉਹ ਪੰਜਾਬੀ ਗਏ ਨੇ ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਕਿਉਂਕਿ ਉਹਨਾਂ ਨੂੰ ਵੀ ਜਾਣਨਾ ਚਾਹੀਦਾ ਕਿ ਘਰ ਖਾਂਦਾ ਉਹ ਵੀ ਨਹੀਂ ਦੇਖੋ ਜਦੋਂ ਉਹ ਆਪਣਾ ਸਮਝਦੇ ਹੀ ਨਹੀਂ ਹੈਗੇ ਉਹ ਕਿੱਦਾਂ ਜਾਣਗੇ ਇਹ ਤਾਂ ਹੁਣ ਆਪਾਂ ਨੂੰ ਸਮਝ ਚਾਹੀਦੀ ਈ ਨਾ ਜੇ ਉਹ ਆਪਣਾ ਸਮਝਣ ਤਾਂ ਹੀ ਗਾਇਲ tournenge ਤੁਹਾਡੇ ਤੇ ਹੁਣ ਜਦੋਂ ਪਤਾ ਲੱਗ ਗਿਆ ਵੀ ਭਈਏ ਪੰਜਾਬੋ ਪੰਜਾਬ ਬਚਾਓ ਤੇ ਹੁਣ ਭਈਏ ਕਿਆ ਕਰਦੇ ਆ 20 20 ਇਕੱਠੇ ਹੋ ਕੇ ਥੋੜੇ ਰਸਨ ਕਰਕੇ ਇੱਕ ਦਾ ਦਿਖਾਉਂਦੇ ਆ ਵੀ ਹਾਂ ਅਸੀਂ ਗਾਇਲ ਚੱਲ ਪਏ ਉਹ ਵੀ ਸਿਆਸਤ ਆ ਉਹ ਵੀ ਕੀ ਦੀ ਆਪਣੀ ਪੰਜਾਬੀਆਂ ਦੀ ਹੁਣ ਮਰਡਰ ਹੋਇਆ ਤਾਂ ਅੱਖਾਂ ਖੁੱਲੀਆਂ ਐ ਜਾਂ 1 2 ਲੱਖ ਦਾ ਤਾਂ ਰਗ ਕਾਲੇ ਮੁੱਢੇ ਕਰ ਦੇ ਦੇ ਦਰਿਆ ਦਾ ਲੱਕਿਆ ਏ ਉਦੋਂ ਨੇ ਅੱਖਾਂ ਖੁੱਲੀਆਂ ਪੰਜਾਬੀਆਂ ਦੀ ਕਿ ਸਾਡੇ ਖਿਲਾਫ ਖੜੇ ਹੋਗੇ ਦੇਖੋ ਅੱਖਾਂ ਤਾਂ ਇਹਨਾਂ ਦੀ ਹੌਲੀ ਹੌਲੀ ਖੁੱਲਣੀਆਂ ਹੈਗੀਆਂ ਜਦੋਂ ਇਹਨਾਂ ਦੇ ਜਿਹੜੇ ਨੇ ਅੱਖਾਂ ਬੰਦ ਕਰੀਆਂ ਵੇ ਨਾ ਜਦੋਂ ਉਹਨਾਂ ਪਰ ਪੈਣੀ ਐ ਫੇਰ ਅੱਖਾਂ ਖੁੱਲਣਗੀਆਂ ਅੱਖਾਂ ਉਦੋਂ ਹੀ ਖੁੱਲਦੀਆਂ ਨੇ ਜਦੋਂ ਆਪਦੇ ਪੈੰਦੀ ਹੁੰਦੀ ਹੈ ਆ ਭਾਈ ਸਾਹਿਬ ਤੁਸੀਂ ਵੀ ਜਾਣਕਾਰੀ ਦਿਓ ਕਿ ਆਪਾਂ ਜਿਹੜੇ ਪੰਜਾਬੀ ਐ ਵਿਆਰੀਆਂ ਦੀ ਰੇੜੀਆਂ ਤੇ ਜਾ ਜਾ ਕੇ ਜਿਹੜੇ ਲੋਕ ਖਾਂਦੇ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੀ ਤਾਂ ਪਿਆਰੇ ਇੱਕ ਬੇਨਤੀ ਐ ਵੀ ਹੁਣ ਪਾਣੀ ਸਿਰ ਤੋਂ ਲੰਘ ਗਿਆ ਹੀ ਉੱਤੇ ਇਹ ਦੇਖੋ ਕਿੰਨਾ ਅੱਜ ਕਿਸੇ ਦੇ ਬੱਚੇ ਨਾਲ ਹੋਇਆ ਕੱਲੂ ਸਾਡੇ ਬੱਚੇ ਨਾਲ ਵੀ ਹੋ ਸਕਦਾ ਏ ਠੀਕ ਹੈ ਨਾ ਅਸੀਂ ਆਪਣਾ ਆਪਣਾ ਏਰੀਆ ਸੰਭੀਏ ਇਹਨਾਂ ਦਾ ਸੁਧਾਰ ਕਰੀਏ ਚੰਗੀ ਤਰ੍ਹਾਂ ਠੀਕ ਹੈ ਨਾ ਜੇਕਰ ਅਸੀਂ ਸੁਧਾਰ ਨਹੀਂ ਕਰਿਆ ਅੱਜ ਉਹ ਮਾਂ ਦੇ ਬੱਚੇ ਮਾਂ-ਬਾਪ ਦੇ ਬੱਚੇ ਦੇ ਮਾਂ-ਬਾਪ ਰੋ ਰਹੇ ਐ ਕੱਲੂ ਅਸੀਂ ਰੋਣਾ ਐ ਕੱਲੂ ਸਾਡੇ ਬੱਚਿਆਂ ਨਾਲ ਵੀ ਹੋ ਸਕਦਾ ਐ ਦੇਖੋ ਕਿਵੇਂ ਲਾਈਵ ਹੋ ਕੇ ਸਾਨੂੰ ਲਲਕਾਰਦੇ ਐ ਸਾਨੂੰ ਗਲਤ ਬੋਲਦੇ ਐ ਠੀਕ ਹੈ ਨਾ ਜੀ ਇੱਕ ਮਰਿਆਦਾ ਐ ਠੀਕ ਹੈ ਨਾ ਉਹਨੂੰ ਗਰਵਾਣੀ ਨਾ ਦੱਸਿਆ ਬਈ ਭਾਈ ਆਦਰ ਸਨਮਾਨ ਗੱਲ ਠੀਕ ਹੈ ਨਾ ਮਰਿਆਦਾ ਚ ਰਹੋ ਜੇ ਇੱਥੇ ਰਹਿਣਾ ਪੰਜਾਬ ਚ ਜੇ ਹੁੱਲੜਵਾਜੀ ਕਰੂਗੇ ਫਿਰ ਗੁਰੂ ਦੇ ਸਿੰਘ ਬੈਠਿਆ ਪਰ ਅਸੀਂ ਸਹੀ ਕਰਦੇ ਨੇ ਠੀਕ ਹੈ ਨਾ ਇਸ ਕਰਕੇ ਮਰਿਆਦਾ ਸਭ ਨਾਲੋਂ ਵੱਡੀ ਚੀਜ਼ ਆ ਹੁਣ ਇਹਨਾਂ ਮਰਿਆਦਾ ਭੰਗ ਕਰਤੀ ਇਹ ਚੀਜ਼ ਅਸੀਂ ਬਰਦਾਸ਼ਤ ਨਹੀਂ ਕਰਨੀ ਹੁਣ ਜਿੱਥੋ ਹੈ ਉੱਥੇ ਜਾਓ ਕਦੇ ਵੀ ਪੰਜਾਬ ਤੇ ਦੇਖੋ ਸੰਕਟ ਪੈਂਦਾ ਪਹਿਲਾਂ ਪਾਕਿਸਤਾਨ ਨਾਲ ਜੰਗ ਲੱਗੀ ਦੌੜ ਗਏ ਇੱਥੇ ਟ੍ਰੇਨਾਂ 'ਚ ਵੀ ਬੈਠਣ ਨੂੰ ਵੀ ਸੀਟਾਂ ਘਟ ਗਈਆਂ ਟ੍ਰੇਨਾਂ ਤੇ ਬੈਠ ਕੇ ਵੀ ਗਏ ਕੋਰੋਨਾ 'ਚ ਵੀ ਭੱਜ ਗਏ ਕਿਸੇ ਵੀ ਸਮੇਂ ਇੱਥੇ ਦਿਖੇ ਨਹੀਂ ਹੈਗੇ ਫਿਰ ਅਸੀਂ ਇਹਨਾਂ ਤੇ ਕੀ ਕਰਾਉਣਾ ਜੇ ਤਾਂ ਪੰਜਾਬ ਦਾ ਨਹੀਂ ਇਹਨਾਂ ਨੂੰ ਦਰਦ ਆ ਜਦੋਂ ਪੰਜਾਬ ਤੇ ਪੀੜ ਪੈਂਦੀ ਨਾਲ ਖੜਾ ਉਦੋਂ ਤਾਂ ਇਹ ਉਂਝ ਪਸਾ ਕੇ ਭੱਜ ਜਾਂਦੇ ਫਿਰ ਇਹਨਾਂ ਨੂੰ ਕੀ ਕਰੀਏ ਇਹ ਅੰਦਰ ਹਮਦਰਦੀ ਨਹੀਂ ਹੈਗੀ ਤੁਸੀਂ ਦੇਖਦੇ ਕਦੇ ਗੋਲ ਗੱਪਿਆਂ ਦੇ ਪਾਣੀ ਦੇ ਵਿੱਚ ਮੂਤ ਪਲਾ ਕੇ ਪਾ ਕੇ ਪਲਾਰੇ ਪੰਜਾਬੀਆਂ ਨੂੰ ਵੀ ਪੰਜਾਬੀ ਖਾਰੇ ਆ ਕਦੇ ਗੰਦਾ ਬਾਣੀ ਪਲਾਉਂਦੇ ਕਦੇ ਕੁਛ ਕਰਦੇ ਕਦੇ ਸਪ੍ਰਿੰਗ ਰੋਲਾਂ ਨੂੰ ਥੁੱਕਲਾ ਲਾ ਕੇ ਪੈਕਿੰਗ ਕਰਦੇ ਵੀ ਪੰਜਾਬ ਚ ਵਰਤ ਰਹੇ ਆ ਇਹ ਸਾਨੂੰ ਬਹੁਤ ਵੱਡੇ ਲੈਵਲ ਤੇ ਸਾਡਾ ਸ਼ੋਸ਼ਣ ਹੋ ਰਿਹਾ ਤੁਹਾਨੂੰ ਅੰਨਾ ਵੀ ਪਤਾ ਹੋਊਗਾ ਇਹ ਹਾਰਪਿਕ ਵੀ ਮਲਾਉਂਦੇ ਆ ਪਾਣੀ ਦੇ ਵਿੱਚ ਬਹੁਤ ਗੰਦਗੀਆਂ ਚੀਜ਼ਾਂ ਕਰਿਆ ਜਾ ਰਿਹਾ ਇਹਨਾਂ ਤੇ ਸਾਡਾ ਕਹਣ ਕਰਿਆ ਜਾ ਰਿਹਾ ਇਸ ਕਰਕੇ ਇਹਨਾਂ ਨੂੰ ਭਜਾਓ ਤੇ ਬਚਾਓ ਇਹਨਾਂ ਨੂੰ ਤਾਂ ਭਜਾ ਦੁੱਤੇ ਤੇ ਆ ਪੰਜਾਬ ਦਾ ਨੌਜਵਾਨ ਕਾਬਲ ਹੈ ਕਿ ਜਿਹੜਾ ਉਹ ਸਥਾਨ ਖਾਲੀ ਹੋਊਗਾ ਉਸ ਨੂੰ ਸਾਫ਼ ਸਕੂਪੇ ਰੇੜੀਆਂ ਵੀ ਲਾਉਣੀਆਂ ਐ ਫੈਕਟਰੀਆਂ ਦੇ ਵਿੱਚ ਵੀ ਕੰਮ ਕਰਨਾ ਐ ਖੇਤਾਂ ਦੇ ਵਿੱਚ ਵੀ ਕੰਮ ਕਰਨਾ ਐ ਮਹਾਰਾਜ ਨੌਜਵਾਨੀ ਤਾਂ ਬੇਰੋਜ਼ਗਾਰੀ ਕਰਕੇ ਚਿੱਟੇ ਤੇ ਲੱਗ ਗਏ ਕਿੰਨੇ ਬੇਰੋਜ਼ਗਾਰ ਲੋਕ ਫਿਰਦੇ ਚਿੱਟਾ ਬਿਨ ਲੱਗੇ ਕੋਈ ਭੰਗਾ ਪੀਰਿਆ ਰਗੜ ਰਗੜ ਕੇ ਕੋਈ ਕੁਛ ਕਰ ਰਿਹਾ ਕੋਈ ਕੁਛ ਕਰ ਰਿਹਾ ਮਤਲਬ ਛੋਟੇ ਪੀਰਿਆ ਕੋਈ ਨੌਜਵਾਨੀ ਤਾਂ ਖਤਮ ਹੋ ਗਈ ਜਮਾਂ ਹੀ ਖਤਮ ਹੋ ਗਈ ਠੀਕ ਹੈ ਨਾ ਨਸ਼ੇ ਕਿਨੂੰ ਲੱਗੇ ਵੀ ਐ ਹੋਰ ਬਾਬਾ ਸਾਡਾ ਨੌਜਵਾਨ ਤਾਂ ਬਾਹਰ ਨੂੰ ਜਾ ਰਿਹਾ ਹੈ ਪੱਜ ਰਿਹਾ ਹੈ 40-40 ਲੱਖ ਰੁਪਏ ਲਗਾ ਕੇ ਬਾਹਰ ਜਾ ਰਿਹਾ ਹੈ ਪੰਜਾਬ ਖਾਲੀ ਹੋ ਰਿਹਾ ਹੈ ਮਹਾਰਾਜ ਹੁਣ ਕੀ ਕਰਾ ਇਹਨਾਂ ਨੇ ਸਾਰੇ ਹੀ ਸਿਸਟਮ ਸੰਭਲ ਲਿਆ ਇੱਥੇ ਪੰਜਾਬੀਆਂ ਵਾਸਤੇ ਤਾਂ ਕੁਝ ਛੱਡਿਆ ਹੀ ਨਹੀਂ ਹੈਗਾ ਹੁਣ ਤੁਸੀਂ ਆ ਬਾਜ਼ਾਰ ਦੇ ਵਿੱਚੇ ਦੇਖ ਲਓ ਇਹ ਮੁੰਡੇ ਇੱਥੇ ਰੇੜੀਆਂ ਲਾਉਂਦੇ ਇਹਨਾਂ ਨੂੰ ਇੱਕ ਹੁਰੀ ਜਾਂਦੇ ਉਹ ਪੰਜਾਬੀਆਂ ਨੂੰ ਠੀਕ ਹੈ ਨਾ ਇਹਨਾਂ ਦੀਆਂ ਬਿੱਚੇ ਰੇੜੀਆਂ ਲੱਗੀਆਂ ਵੇ ਇਹਨਾਂ ਦੀਆਂ ਐਨ ਸਾਹਮਣੇ ਲੱਗੀਆਂ ਵੀਆਂ ਇਹ ਲੱਗਣ ਨਹੀਂ ਦੰਦੇ ਰੇੜੀਆਂ ਪੰਜਾਬੀਆਂ ਦੀਆਂ ਰੋਜ਼ਗਾਰ ਤਾਂ ਤਾਂ ਨਹੀਂ ਫਿਰ ਰੋਜ਼ਗਾਰ ਖੋਲਿਆ ਸਾਡਾ ਉਹੀ ਗੱਲ ਹੈ ਨਹੀਂ ਮਹਾਰਾਜ ਰੋਜ਼ਗਾਰ ਦੀ ਗੱਲ ਨਹੀਂ ਹੈਗੀ ਠੀਕ ਹੈ ਨਾ ਰੋਜ਼ਗਾਰ ਤਾਂ ਦੇਖੋ ਹੁਣ ਮਹਾਰਾਜ ਸਾਡੇ ਨਾਲ ੱੱਕਾ ਹੋ ਰਿਹਾ ਹਰ ਇੱਕ ਜਗ੍ਹਾ ਹੀ ਕਿੰਨਾ ਦਾ ਕਹਾਣ ਕਰ ਰਹੇ ਸਭ ਪਾਸੇ ਨੂੰ ਇਹ ਬੱਚਿਆਂ ਨਾਲ ਕਦੇ ਲਲਕਾਰ ਰਹੇ ਜਦੋਂ ਅੰਨੇ ਸਮੇਂ ਦੇ ਕੰਮ ਕਰੇ ਰਹੇ ਹੋਰੇ ਜਦੋਂ ਮਰਿਆਦਾ ਚ ਰਹਿ ਕੇ ਕੰਮ ਕਰਦੇ ਕਿਸੇ ਨੇ ਕੁਝ ਕਿਹਾ ਹੀ ਨਹੀਂ ਹੁਣ ਜਦੋਂ ਪਾਣੀ ਸੇਰਾਂ ਤੋਂ ਉੱਤੋਂ ਲੰਘ ਗਿਆ ਫੇਰ ਤਾਂ ਅਸੀਂ ਵਿਗਾਰ ਨਹੀਂ ਹੈ ਫੇਰ ਇੱਥੋਂ ਭਜਾਣੀ ਹੈ ਜੀ ਕੱਟ ਦੇ ਵਿੱਚ ਇਹੀ ਅਪੀਲ ਹੈ ਵੀ ਸਾਰੇ ਪੰਜਾਬੀਆਂ ਨੂੰ ਸੁੱਤਿਆਂ ਨੂੰ ਜਗਾਉਣ ਦੀ ਅਪੀਲ ਹੈ ਜੀ ਵੀ ਤੁਸੀਂ ਜਾਗੋ ਆਪਣੇ ਆਪਣੇ ਇਲਾਕੇ ਨੂੰ ਸੰਭੋ ਤੇ ਇਹ ਲਹਿਰ ਦੇ ਵਿੱਚ ਸ਼ਾਮਲ ਹੋ ਇਹਨਾਂ ਨੂੰ ਇੱਥੋਂ ਭਜਾਇਆ ਜਾਵੇ ਤੇ ਇਹਨਾਂ ਦਾ ਬਾਈਕਾਟ ਕਰਿਆ ਜਾਵੇ ਪੰਜਾਬੀ ਦਾ ਪੈਸਾ ਪੰਜਾਬੀ ਦੇ ਸਿਰ 'ਚ ਮਾਰ ਰਹੇ ਇਹ ਅਸੀਂ ਕਦੀ ਖਰੀਦਦਾਰੀਆਂ ਬੰਦ ਕਰੀਏ ਇਹਨਾਂ ਕੋਲੋਂ ਅਸ ਗੁਰਵਿੰਦਰ ਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਦੇ ਜਿਹੜਾ ਦੇਖੋ ਪਹਿਲਾ ਸਾਲ ਸਿੰਘ ਨੂੰ ਵੈਜੀ ਕਾ ਖਾਲਸਾ ਵੈਜੀ ਦੀ ਫਤਿਹ ਮੈਨੂੰ ਖੁਸ਼ੀ ਹੈ ਅੱਜ ਵੀ ਚਲੋ ਸਾਡੇ ਪੰਜਾਬੀ ਪਰਾ ਜਾ ਕੇ ਪੀਰ ਨੇ ਗੱਲ ਕੀਤੀ ਸੀ ਇੱਧਰ ਖੜੇ ਆਂ ਵੀ ਕਿਸਾਨ ਨਹੀਂ ਆਉਂਦੇ ਮਜ਼ਦੂਰ ਨਹੀਂ ਆਉਂਦੇ ਸਾਰੇ ਆਉਨੇ ਆ ਪਰ ਦੇਖਣ ਦਾ ਸਾਡਾ ਪਹਿਰਾਵਾ ਠੀਕ ਨਹੀਂ ਸਾਨੂੰ ਲੜਾਉਣ ਨੂੰ ਸਰਕਾਰਾਂ ਕੋਈ ਕਸਰ ਨਹੀਂ ਛੱਡਦੀਆਂ ਸਾਨੂੰ ਲੜਾਇਆ ਜਾਂਦਾ ਹੈ ਕਿ ਇਹ Hindu ਹੈ ਮੁਸਲਮਾਨ ਹੈ ਸਿੱਖ ਹੈ ਜਦੋਂ ਤੱਕ ਸਾਡਾ ਮੁਸਲਮਾਨ ਛੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰ ਲਈ ਆਪਾਂ 50 ਸਾਲ ਦੇ ਰਾਜ ਚ ਉਹਦੇ ਚ ਸਭ ਤੋਂ ਵੱਧ ਹਿੰਦੂ ਸੀ ਮੁਸਲਮਾਨ ਸੀ ਇੱਕ ਮੇਰਾ ਵੀਰ ਉਂਗਲੀ ਕਰੀ ਖੜੀ ਕਰਕੇ ਕਹਿ ਦਵੇ ਕਿਸੇ ਹਿੰਦੂ ਨੂੰ ਖਤਰਾ ਹੋਇਆ ਹੋਵੇ ਸਿੱਖਾਂ ਦਾ ਰਾਜ ਹੋਵੇ ਅੱਜ ਕਿਹਦਾ ਰਾਜ ਹੈ ਅੱਜ ਹਿੰਦੂਆਂ ਆਰਐਸਐਸ ਦਾ ਰਾਜ ਹੈ ਸਭ ਤੋਂ ਵੱਧ ਨੁਕਸਾਨ ਕਿਹਦਾ ਹੋ ਰਿਹਾ ਪੰਜਾਬ ਦਾ ਚਾਹ ਪੰਜਾਬ ਦਾ ਹਿੰਦੂ ਹੈ ਚਾਹ ਮੁਸਲਮਾਨ ਹੈ ਚਾਹ ਹੋ ਕੋਈ ਵੀ ਕੱਤਰਵਾਦੀ ਮਰ ਲਾ ਲੋ ਸਾਡੀ ਕੌਮ ਕਿਸੇ ਧਰਮ ਤੇ ਅਟੈਕ ਨਹੀਂ ਕਰਦੀ ਜਿਵੇਂ ਇਹ ਕਰਦੇ ਜਮਨਾ ਪਾਰ ਵਾਲਿਆਂ ਨਾਲ ਸਾਡੀ ਸ਼ੁਰੂ ਤੋਂ ਬਣੀ ਹੋਣੀ ਪਰ ਅਫਸੋਸ ਇਹ ਹੈ ਕਿ ਸਾਡੇ ਪੰਜਾਬੀ ਹੈ ਜਿਹੜੇ ਉਹ ਇੱਕ ਹੋਣ ਪਹਿਲਾਂ ਚਾਹੋ Hindu ਹੋਵੇ ਚਾਹੇ Musalman ਹੋਵੇ ਚਾਹੇ Sikh ਹੋਵੇ ਜਿਸ ਦਿਨ ਅਸੀਂ ਇਹ ਇਕੱਠੇ ਹੋ ਗਏ ਜਮਨਾਪਾਰ ਵਾਲਿਆਂ ਦੀ ਕੀ ਔਕਾਤ ਹੈ ਵੀ ਸਾਡੇ ਉੱਪਰ ਆ ਕੇ ਹਮਲਾ ਕਰ ਦੇਣ ਸਾਨੂੰ ਲਲਕਾਰ ਜਾਣ ਅਸੀਂ ਫਾੜੇ ਵੇ ਆਂ BJP ਵਾਲੇ ਕੁਝ ਕਹਿਦੇ ਨੇ Congress ਵਾਲੇ ਕੁਝ ਕਹਿ ਜਾਂਦੇ ਨੇ ਜਦੋਂ ਚਲੋ ਇਹ ਹਟਾ ਦੀ ਉਹ ਗੱਲ ਕਰ ਲਿਓ ਹਟਾ ਚ ਕੱਲੇ ਨੇ ਕਿਸਾਨ ਐ ਤਾਂ ਹੀ ਤਾਂ ਮਰਨਾ ਮਜ਼ਦੂਰ ਨਹੀਂ ਮਰਨਾ ਸੀ ਆਮ ਲੋਕ ਵਰਗ ਨਹੀਂ ਮਰਨਾ ਸੀ ਉੱਥੇ ਹਰੇਕ ਨੇ ਸਾਥ ਦਿੱਤਾ ਪਰ ਉੱਥੇ ਲੀਡਰਾਂ ਨੇ ਕੀ ਕੀਤਾ ਉੱਥੇ ਵੀ ਸਾਨੂੰ ਪਾੜਨ ਦੀ ਕੋਸ਼ਿਸ਼ ਕੀਤੀ ਜਦੋਂ ਤੱਕ ਅਸੀਂ ਇਹ ਪਲੇਟਫਾਰਮ ਤੇ ਨਹੀਂ ਆਉਂਦੇ ਵੀ ਅਸੀਂ ਇੱਕ ਐ ਚਾਹੋ Hindu ਆ ਚਾਹੇ Musalman ਆ ਅਸੀਂ ਪੰਜਾਬੀ ਆ ਲੋਕ ਤਾਂ ਧਰਨੇ ਪਰ ਅਸੀਂ ਕਰ ਰਹੇ ਆ ਆਮ ਪੰਜਾਬੀ ਧਰਨੇ ਪਰ ਪ੍ਰਦਰਸ਼ਨ ਕਰ ਰਹਾ ਪਰ ਰਾਜਨੀਤਿਕ ਲੋਕਾਂ ਦਾ ਰਾਜਨੀਤਿਕ ਹੱਕ ਦਾ ਅੱਲੇ ਤੱਕ ਕੋਈ ਵੱਡਾ ਬਿਆਨ ਕਹਿ ਲਿਆ ਨਹੀਂ ਆਇਆ ਦੇਖੋ ਜਿਸ ਦਿਨ ਰਾਜਨੀਤਿਕ ਲੀਡਰ ਬੋਲਣ ਲੱਗ ਗਏ ਉਸ ਦਿਨ ਉਹਨਾਂ ਦੀ ਦਿੱਲੀ ਤਖਤ ਨੇ ਕੁਰਸੀ ਖੋਲੇ ਨਹੀਂ ਉਹ ਨਹੀਂ ਬੋਲ ਸਕਦਾ ਉਹਨਾਂ ਦੇ ਹੱਕ ਉਹ ਸਾਡੇ ਹੱਕ 'ਚ ਨਹੀਂ ਬੋਲ ਸਕਦੇ ਉਹ ਉਹਨਾਂ ਦੇ ਗੁਲਾਮ ਹੈ ਦਿੱਲੀ ਦੇ ਚਾਹ ਉਹ ਭਾਜਪਾ ਵਾਲੇ ਹੁਣ ਚਾਹ ਕਾਂਗਰਸੀ ਹੋਣ ਚਾਹ ਜਿਹੜਾ ਤੁਸੀਂ ਬਦਲਾਓ ਵਾਲੇ ਲਿਆਂਦੇ ਇਹ ਹੁਣ ਤੁਸੀਂ ਇਹ ਸਾਡੇ ਲੋਕਾਂ ਨੇ ਸੋਚਣਾ ਜਿਵੇਂ ਨੇਪਾਲ ਦੇ ਵਿੱਚ ਕੁੱਟੇ ਆ ਨਾ ਜਿਸ ਦਿਨ ਸਾਡੇ ਲੋਕ ਇਹਨਾਂ ਨੂੰ ਇਸ ਤਰ੍ਹਾਂ ਕੱਚੇ ਪਾੜ ਵੜ ਕੇ ਭਜਾਉਣ ਲੱਗ ਗਏ ਉਸ ਦਿਨ ਸਾਡਾ ਰਾਜ ਉਹੀ ਛੇਰੇ ਪੰਜਾਬ ਵਾਲਾ ਆ ਜਾਣਾ ਫੇ ਸਾਨੂੰ ਲੋੜ ਨਹੀਂ ਕਿਸੇ ਵੱਲ ਦੇਖਣ ਦੀ ਪੰਜਾਬ ਇੰਨੀ ਕਿ ਸਮਰਥ ਰੱਖਦਾ ਏ ਕਿ ਆਪਣੇ ਚਾਹੇ ਉਹ Hindu ਹੋਵੇ ਚਾਹੇ Musalman ਹੋਵੇ ਮੈਂ ਉੱਥੀ ਆਉਣਾ ਉਹ ਸਾਰਿਆਂ ਨੂੰ ਰਜਾ ਸਕਦਾ ਇਹ ਤੁਸੀਂ ਦੇਖ ਵੀ ਲਿਆ ਕਹਿ ਦਿੱਤਾ ਦਿੱਲੀ ਨੇ ਇਸ ਇਹ ਲੜਾਈ ਸਾਨੂੰ ਲੜਨੀ ਪੈਣੀ ਹੈ ਇਹ ਕੱਲੇ ਭਈਏ ਭਜਾ ਕੇ ਨਹੀਂ ਸਰਨਾ ਸਾਨੂੰ ਲੀਡਰ ਵੀ ਭਜਾਉਣੇ ਪੈਣੇ ਨਾਲ ਜਿਸ ਦਿਨ ਅਸੀਂ ਭਈਆਂ ਦੇ ਨਾਲ ਲੀਡਰਾਂ ਨੂੰ ਇਕੱਠਾ ਪੈਣ ਲੱਗ ਗਏ ਨਾ ਉਦੋਂ ਸਾਡਾ ਭਲਾ ਹੋ ਜਾਊਗਾ ਕੱਲ ਨੂੰ 10 ਵਜੇ ਤੱਕ ਦਾ ਟਾਈਮ ਦਿੱਤਾ ਹੈ ਉਸ ਤੋਂ ਬਾਅਦ ਅਗਲੀ ਰਣਨੀਤੀ ਕੀ ਆਏ ਦੇਖੋ ਸਾਡੇ ਮੁਖ ਸੇਵਾਦਾਰ ਖੜੇ ਆ ਜੀ ਜੋ ਹੁਕਮ ਲਾਉਣਗੇ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਇਹਨਾਂ ਦੇ ਨਾਲ ਜੋ ਇਹ ਕਹਿਣਗੇ ਅਸੀਂ ਨਾਲ